ਹਾਂਜੀ, ਵੀਡੀਓ ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਆਸ ਕਰਦੀ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਹਰ ਰੋਜ਼ ਦੀ ਤਰ੍ਹਾਂ ਅੱਜ ਫਿਰ ਤੋਂ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਆਪਾਂ ਬਣਾਉਣ ਲੱਗੇ ਸੀ ਗੋਭੀ, ਫੁੱਲ ਗੋਭੀ। ਇਹ ਆਪਣੀ ਜਿਹੜੀ ਫੁੱਲ ਗੋਭੀ ਹੈਗੀ, ਇਹ ਆਪਣੇ ਘਰ ਦੀ ਸੀਗੀ ਤੇ ਇਹਨੂੰ ਆਪਾਂ ਕੱਟ ਕੇ ਤੇ ਗਰਮ ਪਾਣੀ 'ਚ ਭਿਉਂ ਕੇ ਰੱਖਿਆ, ਬਿਨਾਂ ਖਾਦ ਸਪਰੇਅ ਤੋਂ ਆ। ਇੱਧਰ ਇੱਕ ਆਪਾਂ ਆਲੂ ਕੱਟ ਕੇ ਰੱਖਿਆ ਹੋਇਆ ਵਾ ਤੇ ਇੱਧਰ ਆਪਾਂ ਟਮਾਟਰ ਲਿਆ ਹੋਇਆ, ਦੋ ਹਰੀਆਂ ਮਿਰਚਾਂ ਤੇ ਇੱਧਰ ਆਪਣਾ ਅਦਰਕ ਆ। ਤੇ ਗੋਭੀ ਅੱਜ ਆਪਾਂ ਜਿਹੜੀ ਇਹ ਬਣਾਵਾਂਗੇ ਪਾਣੀ ਦੇ ਵਿੱਚ, ਆਪਾਂ ਜਿਹੜਾ ਤੇਲ ਵਗੈਰਾ ਹੈ ਨਾ, ਰਿਫਾਇੰਡ ਕੁਝ ਵੀ ਨਹੀਂ ਯੂਜ਼ ਕਰਾਂਗੇ ਵਿੱਚ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ। ਡੱਬਾ ਆਪਾਂ ਧੋ ਕੇ ਰੱਖਿਆ ਹੋਇਆ ਸੀਗਾ, ਇਹ ਹੋ ਚੁੱਕਿਆ ਗਰਮ, ਪਤੀਲਾ, ਜਾਣੀ ਕਿ ਮੈਂ ਪਤੀਲਾ ਕਹਿੰਦੀ ਹਾਂ ਪਰ ਮੈਂ ਵੀਡੀਓ ਦੇ ਵਿੱਚ ਡੱਬਾ ਮੈਨੂੰ ਬੋਲਣਾ ਪੈਂਦਾ। ਸੋ ਹੁਣ ਆਪਾਂ ਇਹ ਗਰਮ ਹੋ ਚੁੱਕਿਆ, ਹੁਣ ਆਪਾਂ ਸਭ ਤੋਂ ਪਹਿਲਾਂ ਪਾਵਾਂਗੇ ਟਮਾਟਰ, ਥੋੜ੍ਹਾ ਜਿਹਾ ਪਾਵਾਂਗੇ ਆਪਾਂ ਜੀਰਾ। ਤੇ ਇਹ ਜਿਹੜਾ ਆਪਾਂ ਇਹਦਾ ਤੜਕਾ ਬਣਾਉਣਾ, ਬਿਲਕੁਲ ਆਪਾਂ ਘੱਟ ਸੇਕ 'ਤੇ ਹੈ ਨਾ, ਮੀਡੀਅਮ ਜਿਹੇ ਸੇਕ 'ਤੇ ਬਣਾਵਾਂਗੇ, ਤਾਂ ਕਿ ਜੇ ਆਪਾਂ ਇਹਦੇ ਵਿੱਚ ਤੇਲ ਨਹੀਂ ਨਾ ਪਾਇਆ ਤੇ ਜੇਕਰ ਆਪਾਂ ਜ਼ਿਆਦਾ ਹੈ ਨਾ ਅੱਗ ਕਰਾਂਗੇ ਤੇਜ਼ ਹੈ ਨਾ, ਤੇ ਫਿਰ ਇਹ ਆਪਣਾ ਜਿਹੜਾ ਸਾਰਾ ਜਲ ਜਾਊਗਾ ਤੇ ਸਬਜ਼ੀ ਦਾ ਟੇਸਟ ਬਿਲਕੁਲ ਨਹੀਂ ਆਊਗਾ। ਹੁਣ ਆਪਾਂ ਪਾ ਦਿੰਦੇ ਹਾਂ ਅਦਰਕ। ਇਸ ਤਰੀਕੇ ਨਾਲ ਬਣਾਉਣ ਨਾਲ ਸਬਜ਼ੀ ਇੱਕ ਤਾਂ ਹੈਲਦੀ ਬਣਦੀ ਆ ਤੇ ਜਿਨ੍ਹਾਂ ਨੂੰ ਕੈਸਟਰੋਲ ਵਗੈਰਾ ਦੀ ਪ੍ਰੋਬਲਮ ਆ ਹੈ ਨਾ, ਉਹਨਾਂ ਵਾਸਤੇ ਬਹੁਤ ਵਧੀਆ ਹੁੰਦਾ ਤਰੀਕਾ, ਕਿਉਂਕਿ ਉਹਨਾਂ ਨੂੰ ਤੇਲ ਤੂਲ ਰਿਫਾਇੰਡ ਵਗੈਰਾ ਬੰਦ ਕੀਤਾ ਹੁੰਦਾ ਨਾ, ਤੇ ਇਸ ਤਰੀਕੇ ਨਾਲ ਬਣਾਉਣੀ ਚਾਹੀਦੀ। ਜਿਹੜੇ ਪਤਲੇ ਹੋਣਾ ਚਾਹੁੰਦੇ ਆ, ਉਹ ਵੀ ਇਸੇ ਤਰੀਕੇ ਨਾਲ ਬਣਾ ਸਕਦੇ ਆ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਿਰਚਾਂ, ਤਾਂ ਕਿ ਇਹ ਵੀ ਆਪਣੀਆਂ ਪੱਕ ਜਾਣ। ਬਿਨਾਂ ਤੇਲ ਤੋਂ ਤਾਂ ਨੀਚੇ ਚਿਪਕ ਚਿਪਕ ਰਿਹਾ ਹੈ। ਟਮਾਟਰ ਤਾਂ ਆਪਣੇ ਪੱਕ ਚੁੱਕੇ ਆ, ਹੁਣ ਇਹਨਾਂ ਨੂੰ ਵੀ ਥੋੜ੍ਹਾ ਜਿਹਾ ਸੇਕ ਲਵਾ ਲਈਏ ਤਾਂ ਕਿ ਸਬਜ਼ੀ ਜਿਹੜੀ ਆਪਣੀ ਵਧੀਆ ਤਰੀਕੇ ਨਾਲ ਬਣੇ। ਲਓ ਜੀ, ਆਪਣੇ ਆਲੂ ਜਿਹੜੇ ਵੀ ਆਪਾਂ ਪਾ ਦਿੱਤੇ ਸੀ, ਕਿਉਂਕਿ ਗੋਭੀ ਆਪਣੀ ਘਰ ਦੀ ਹੈ ਤਾਂ ਹੱਥ ਨਾਲ ਹੀ ਵੇਖੋ ਤੁਸੀਂ ਕਿੰਨੀ ਸੌਫਟ ਆ ਤੇ ਇਹ ਜਲਦੀ ਘੁਲ ਜਾਣੀ ਹੈ। ਇਸ ਕਰਕੇ ਪਹਿਲਾਂ ਆਪਾਂ ਆਲੂ ਪਾ ਲਏ, ਇਹਨਾਂ ਨੂੰ ਥੋੜ੍ਹਾ ਜਿਹਾ ਸੇਕ ਲਵਾ ਲਈਏ ਤੇ ਉਸ ਤੋਂ ਬਾਅਦ 'ਚੋਂ ਆਪਾਂ ਜਿਹੜਾ ਗੋਭੀ ਪਾਵਾਂਗੇ ਤੇ ਨਾਲੇ ਮਸਾਲੇ ਪਾਵਾਂਗੇ।
ਲਓ ਜੀ, ਆਲੂ ਆਪਣੇ ਜਿਹੜੇ ਥੱਲੇ ਲੱਗਣੇ ਸਟਾਰਟ ਹੋ ਚੁੱਕੇ, ਤੁਸੀਂ ਵੇਖ ਸਕਦੇ ਹੋ ਹਨਾ। ਤੇ ਹੁਣ ਆਪਾਂ ਜਿਹੜੀ ਸਬਜ਼ੀ ਉਹ ਵੀ ਵਿੱਚ ਪਾ ਦੇਵਾਂਗੇ। ਲਓ ਜੀ, ਹੁਣ ਆਪਣੀ ਸਬਜ਼ੀ ਦਿੱਤੀ ਆਪਾਂ ਪਾ। ਇਹ ਵੈਸੇ ਹੀ ਚਮਕ ਰਹੀ, ਤੁਸੀਂ ਇਹਨਾਂ ਕਿਉਂਕਿ ਹਨਾ ਇਹਨਾਂ ਤੇਲ ਪਾ ਦਿੱਤਾ ਜਾਂ ਕਿਵੇਂ ਆ, ਮੈਂ ਪਾਇਆ ਵਿੱਚ ਕੁਝ ਨਹੀਂ ਹੈਗਾ। ਸੋ ਹੁਣ ਆਪਾਂ ਪਾਉਣ ਲੱਗੇ ਹਾਂ ਵਿੱਚ ਲੂਣ, ਨਮਕ ਤੇ ਇਹਦੇ ਵਿੱਚ ਜਿਹੜੇ ਆਪਣੇ ਮਸਾਲੇ ਉਹ ਥੋੜ੍ਹੇ ਘੱਟ ਪੈਣਗੇ। ਜਿਹੜੀ ਤੇਲ ਵਾਲੀ ਸਬਜ਼ੀ ਹੁੰਦੀ ਥੋੜ੍ਹਾ ਵੱਧ ਪਾਈਦੇ ਆ, ਕਿਉਂਕਿ ਉਹ ਫਰਾਈ ਹੋ ਜਾਂਦੇ ਹੈ ਨਾ। ਅਤੇ ਇਹਦੇ ਵਿੱਚ ਜਿਹੜੇ ਆਪਣੇ ਮਸਾਲੇ ਥੋੜ੍ਹੇ ਘੱਟ ਹੀ ਪੈਣਗੇ। ਅਤੇ ਮਿਰਚਾਂ ਆਪਾਂ ਕੁਝ ਪਾਈਆਂ ਹੋਈਆਂ ਅਤੇ ਕੁਛ ਲਾਲ ਪਾ ਦਿੰਦੇ ਹਾਂ, ਹਰੀਆਂ ਵੀ ਪਾਈਆਂ ਸੀ ਆਪਾਂ, ਥੋੜ੍ਹੀਆਂ ਜਿਹੀਆਂ ਲਾਲ ਪਾ ਦਿੰਦੇ ਹਾਂ, ਕਿਉਂਕਿ ਬਿਲਕੁਲ ਫੋਕੀ ਸਬਜ਼ੀ ਵੀ ਪਸੰਦ ਨਹੀਂ ਆਉਂਦੀ ਹੈ ਨਾ। ਅਤੇ ਬਾਕੀ ਕਈ ਕੱਲੀਆਂ ਕਾਲੀਆਂ ਮਿਰਚਾਂ ਵੀ ਪਾਉਂਦੇ ਆ, ਲਾਲ ਮਿਰਚ ਨਹੀਂ ਵਰਤਦੇ। ਥੋੜ੍ਹੀ ਜਿਹੀ ਪਾਵਾਂਗੇ ਆਪਾਂ ਹਲਦੀ ਅਤੇ ਹੁਣ ਇਹਨੂੰ ਆਪਾਂ ਹਿਲਾ ਦੇਵਾਂਗੇ ਅਤੇ ਹਿਲਾਉਣ ਤੋਂ ਬਾਅਦ ਇਹਨੂੰ ਆਪਾਂ ਦੇਵਾਂਗੇ ਢੱਕ। ਢੱਕਣ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰੀਕੇ ਦੀ ਬਣਦੀ ਹੈ, ਠੀਕ ਆ ਜੀ। ਆਪਣੀ ਗੋਭੀ ਦੀ ਸਬਜ਼ੀ ਬਣ ਕੇ ਹੋ ਚੁੱਕੀ ਹੈ ਰੈਡੀ। ਅਤੇ ਜੇਕਰ ਤੁਹਾਨੂੰ ਸਾਡਾ ਤਰੀਕਾ ਵਧੀਆ ਲੱਗਿਆ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਸ ਕਰਦੇ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਪਸੰਦ ਆਈ ਹੋਵੇਗੀ। ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦੀ ਮਿਲਦੇ ਅਗਲੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਆਪਣਾ ਖਿਆਲ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।